ਪਰਿਵਾਰ ਦਾ ਇਹ ਕਹਿਣਾ ਸੀ ਜਦੋਂ ਅਸੀਂ ਇੱਥੇ ਆਏ ਕਿ ਅਸੀਂ ਸਰਿੰਜਾਂ ਲੈ ਕੇ ਇਹਨਾਂ ਗਾਈਆਂ ਦੇ ਮਗਰ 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 ਤੁਰਦੇ ਫਿਰਦੇ ਰਹਿੰਦੇ ਸੀ।
ਆਵੇ ਡਰਮ ਭਰੇ ਪਏ ਇਹਨਾਂ ਸਰਿੰਜਾਂ ਦੇ ਤੇ ਆਹ ਨਾਲ ਆ ਟੀਕੇ ਦੇ ਲਿਆ ਲਿਆ ਟੀਕੇ ਸਾਰੀ ਦਿਹਾੜੀ ਲਾਉਂਦੇ ਰਹਿੰਦੇ ਹੁੰਦੇ ਸੀ ਮਗਰ ਮਗਰ।
ਕਿਹੜੇ ਟੀਕੇ ਲਵਾਉਂਦੇ ਸੀ ਤੁਸੀਂ?
ਆਓ ਤੁਹਾਨੂੰ ਦਿਖਾਉਣੇ।
ਸੋ ਤੁਸੀਂ ਦੇਖੋ ਇਸ ਪਰਿਵਾਰ ਕੋਲ ਜਿਹੜੇ ਟੀਕੇ ਫਾਰਮੂਲੇ ਕਿਹੜੇ ਇਸਤੇਮਾਲ ਕਰਦਾ ਸੀ, ਇਹ ਦੇਖੋ। ਓਏ ਹੋਏ ਹੋਏ, ਬੱਲਾ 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 ਬੱਲਾ। ਡਾਕਟਰ ਗੁਰਵੰਸ਼ ਨੇ ਕਿਵੇਂ ਫੇਲ ਕਰਤੇ? ਵੱਡੇ ਵੱਡੇ ਡਾਕਟਰ ਤੁਸੀਂ ਦੱਸ ਰਹੇ ਵੀ ਸਾਡੇ ਗੁਰਵੰਸ਼ ਨੇ ਫੇਲ ਕਰਤੇ।
ਮੰਨ ਲਓ ਇਹ ਫੜਦਾ ਪਹਿਲਾਂ ਮਸਟੈਟ ਸੀ ਜਿਹੜੀ ਗਾਂ ਨੂੰ ਆਉਂਦੀ ਆ, ਤੇ ਟ੍ਰੀਟਮੈਂਟ ਵੀ ਸਾਰਾ ਇਹ ਕਰਦਾ ਵਾ।
ਅੱਛਾ, ਕਿਵੇਂ ਫੜਦੇ ਹੋ ਮਸਟੈਟਸ?
ਮਿਲਕਿੰਗ ਜਦੋਂ ਕਰੀਦੀ ਤੇ ਹਾਂਜੀ,
ਅੱਛਾ, ਮਿਲਕਿੰਗ ਤੁਸੀਂ ਕਰਦੇ ਹੋ। ਇਹ ਸਰਿੰਜਾਂ ਕਿਵੇਂ ਛਡਾਈਆਂ ਗੁਰਵੰਸ਼?
ਤੁਹਾਡੀ ਦਵਾਈ ਨੇ ਛਡਾਈਆਂ।
ਅੱਛਾ,
ਇਹ ਪਹਿਲੇ ਦਿਨ ਪੰਜਾਹ ਪੰਜਾਹ ਐਮ ਐਲ ਦੇਣੀਆਂ ਹੁੰਦੀਆਂ।
ਸੋ ਤੁਸੀਂ ਦੇਖੋ ਇਹ ਇਹ ਹੈਗਾ ਕਿਟ ਹੈਗੀ ਹੈ ਜਿਹੜੀ ਇਹਨਾਂ ਨੇ ਰੱਖੀ ਹੋਈ ਹੈ, ਇਹਦੇ ਵਿੱਚ ਇਹ ਜਿਹੜੇ ਟੀਕੇ ਹੈਗੇ ਨੇ ਉਸ ਤਰ੍ਹਾਂ ਦੇ, ਇਹ ਸਾਰੀ ਦਵਾਈ ਫਿਰ ਉਸ ਤਰ੍ਹਾਂ ਧਰੀ ਧਰਾਈ ਰਹਿ ਗਈ। ਇਹ ਕੂੜਾ ਹੋ ਗਿਆ ਹੁਣ ਬੈਗ ਤੁਹਾਡਾ ਟੀਕਿਆਂ ਵਾਲਾ।
ਹੂੰ, ਕੂੜਾ ਹੋ ਗਿਆ।
ਮਸਟੈਟਸ ਨੇ ਤਾਂ ਤੁਸੀਂ ਇਹ ਸਮਝ ਲਓ ਵੀ ਇਹ ਫਾਰਮ ਨੂੰ ਨਿਗਲ ਲਿਆ ਸੀ।
ਨਿਕਲਿਆ ਪਿਆ ਸੀਗਾ ਜੀ ਪੂਰਾ।
ਸੁਖਾਲੇ ਕਿਵੇਂ ਹੋਏ ਫਿਰ? ਚਲੋ ਵੀ ਦੱਸ।
ਸਿਖਾ ਲਏ ਤੇ ਫਿਰ ਦਵਾਈ ਨਾਲ ਬੀ ਐਸ ਕੇ ਜਿਹੜੀ ਆ, ਮੰਨ ਲਓ ਇਹਨੇ ਸਾਨੂੰ ਥੋੜ੍ਹਾ ਜਿਹਾ ਮੰਨ ਲਓ ਰਾਹਤ ਮਿਲੀ ਇੱਧਰੋਂ।
ਹਾਂਜੀ,
ਇੱਕ ਨੰਬਰ ਤੇ ਅੱਠ ਨੰਬਰ ਤੁਹਾਡੀ ਅਸੀਂ ਦਵਾਈ ਵਰਤਦੇ ਹਾਂ, ਉਹਦਾ ਕਰਕੇ ਜਦੋਂ ਥੋੜ੍ਹੀ ਸਾਨੂੰ ਸੰਤੁਸ਼ਟੀ ਆ, ਥੋੜ੍ਹੀ ਹੁਣ ਮੰਨ ਲਓ ਟੈਨਸ਼ਨ ਘਟੀ ਸਾਡੀ।
ਅੱਛਾ
ਇਹਨਾਂ ਨੂੰ ਵੀ ਯਕੀਨ ਦਿਵਾਇਆ ਸੀ, ਵਾਅਦਾ ਕੀਤਾ ਸੀ ਇਹਨਾਂ ਨਾਲ ਕਿ ਇਹਦਾ ਟੀਕਿਆਂ ਤੋਂ ਤੁਹਾਡਾ ਖਹਿੜਾ ਛੁਡਵਾ ਦਿਆਂਗੇ, ਔਰ ਅੱਜ ਦੀ ਡੇਟ ਦੇ ਵਿੱਚ ਇਹ ਸੰਤੁਸ਼ਟ ਨੇ।
ਅੱਛਾ, ਹੁਣ ਤਾਂ ਨਹੀਂ ਘਬਰਾਉਂਦੇ?
ਨਹੀਂ, ਹੁਣ ਨਹੀਂ ਘਬਰਾਉਂਦੇ ਅਸੀਂ, ਨਾ ਹੁਣ ਨਹੀਂ ਘਬਰਾਉਂਦੇ, ਕਿਉਂਕਿ ਸਾਨੂੰ ਪਹਿਲੇ ਦਿਨ ਜਦੋਂ ਪਤਾ ਲੱਗ ਜਾਂਦਾ ਇਹਦਾ ਤਾਂ ਅਸੀਂ ਉਦੋਂ ਦਵਾਈ ਨਾਲ ਦੀ ਨਾਲ ਚਾਲੂ ਕਰ ਦਿੰਦੇ ਹਾਂ।
ਜਮੀ ਨਹੀਂ ਘਬਰਾਉਂਦੇ। ਹੂੰ ਕਿੰਨੇ ਟਾਈਮ ਚ ਰਿਜ਼ਲਟ ਆ ਜਾਂਦਾ?
ਇਹ ਰਿਜ਼ਲਟ ਜਿਵੇਂ ਸੁਬਾਹ ਆਪਾਂ ਦਵਾਈ ਲਾ ਦੇ ਦਿੰਦੇ ਹਾਂ ਤੇ ਸ਼ਾਮ ਤੱਕ ਉਹਦਾ ਬਾਰਾਂ ਘੰਟੇ ਵਿੱਚ ਫਰਕ ਪੂਰਾ ਫਰਕ ਪੈ ਜਾਂਦਾ।
ਹੂੰ
ਇਹ ਸਤਾਰਾਂ ਨੰਬਰ ਗਾਂ ਤੇ ਅਸੀਂ ਪੂਰਾ ਜ਼ੋਰ ਲਾ ਲਿਆ ਆਪਦਾ, ਮੰਨ ਲਓ ਪੂਰਾ ਟ੍ਰੀਟਮੈਂਟ ਕਰ ਲਿਆ, ਪੂਰਾ ਵੈਟਰਨਰੀ ਚੰਗੇ ਚੰਗੇ ਡਾਕਟਰ ਦੀ ਸਲਾਹ ਲੈ ਕੇ ਦਵਾਈ ਦੇ ਦਿੱਤੀ।
ਅੱਛਾ ਜੀ, ਕਿੰਨੇ ਕੁ ਹਾਲਾਤ ਖਰਾਬ ਸੀ, ਵੇਚਣ ਨੂੰ ਫਿਰਦੇ ਸੀ,
ਇਹਦੇ ਬਹੁਤ ਜ਼ਿਆਦਾ ਸੀਗੇ ਜੀ। ਹਾਂਜੀ ਹਾਂਜੀ, ਵਿੱਚ ਉਹਨੂੰ ਵੀ ਫਿਰਦੇ ਸੀ, ਇਹਨੂੰ ਲੈਣਾ ਵੀ ਕਿੰਨੇ ਸੀ ਜੀ, ਜਿਹੜੇ ਹਿਸਾਬ ਨਾਲ ਦੀ ਇਹਦੇ ਤਿੱਲੜ ਹੋਈ ਹੈ ਜੀ।
ਤਿੱਲੜ ਹੋਈ ਵੀ।
ਤੇ ਬਾਕੀ ਹੁਣ ਇਹ ਬਿਲਕੁਲ ਸਹੀ ਹੈ ਗਾਂ।
ਹੁਣ ਕਿੰਨੇ ਲੀਟਰ ਦੁੱਧ ਦਿੰਦੇ?
ਹੁਣ ਹੁਣ ਇਸ ਟਾਈਮ ਇਹ ਥੱਲੇ ਗੱਭਣ ਵਾ ਤੇ ਪੱਚੀ ਛੱਬੀ ਲੀਟਰ ਦੁੱਧ ਅਜੇ ਵੀ ਚੱਲਣ ਦਿਆ ਥੱਲੇ ਦੇ।
ਅੱਛਾ, ਟੀਕੇ ਲਾਇਆ ਸੀ, ਟੀਕਾ ਲਾ ਕੇ ਦੁੱਧ ਘਟ ਗਿਆ। ਇੱਕ ਤਾਂ ਟੀਕੇ ਦਾ ਪੈਸੇ ਦਿੱਤੇ, ਇੱਕ ਦੁੱਧ ਘਟ ਗਿਆ। ਜਿਹੜਾ ਨੁਸਖਾ ਫਾਰਮੂਲਾ ਦਿੱਤਾ ਉਸ ਤੋਂ ਬਾਅਦ ਦੁੱਧ ਨਹੀਂ ਘਟਿਆ, ਫਿਰ ਤਾਂ ਫ੍ਰੀ ਵਾਂਗੂ ਹੀ ਰਹਿ ਗਈ।
ਫ੍ਰੀ ਵਾਂਗੂ ਰਹਿ ਗਏ ਜੀ। ਇਹਦਾ ਖਰਚਾ ਵੀ ਬਹੁਤ ਘੱਟ ਆ ਜੀ।
ਕੀ ਕਹੋਗੇ ਉਹਨਾਂ ਨੂੰ, ਕਿੰਨੀ ਕੁ ਔਖੀ ਹੈ ਦਵਾਈ ਦੇਣੀ, ਤੁਸੀਂ ਡਾਕਟਰ ਫੇਲ ਕਰ ਦਿੰਦੇ?
ਕੋਈ ਔਖੀ ਨਹੀਂ, ਮਿਹਨਤ ਕਰਨੀ ਚਾਹੀਦੀ ਬਸ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਮੇਰੇ ਹੱਥ ਦੇ ਵਿੱਚ ਸਿਰਿੰਜ ਦੇਖ ਕੇ ਸ਼ਾਇਦ ਤੁਹਾਡੇ ਮਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਚੱਲ ਰਹੀਆਂ ਹੋਣੀਆਂ ਨੇ, ਔਰ ਜਿਹੜੇ ਸਾਡੇ ਡੈਰੀ ਫਾਰਮਰ ਭਰਾ ਹੈਗੇ ਨੇ ਉਹਨਾਂ ਨੂੰ ਇਸ ਸਿਰਿੰਜ ਤੋਂ ਬਹੁਤ ਡਰ ਲੱਗਦਾ, ਕਿਉਂਕਿ ਇਸ ਸਿਰਿੰਜ ਦਾ ਮਤਲਬ ਕਾਫੀ ਚੀਜ਼ਾਂ ਨੇ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਚੱਲਣ ਲੱਗ ਜਾਂਦੀਆਂ ਨੇ। ਤੇ ਅੱਜ ਤੁਹਾਨੂੰ ਅਸੀਂ ਹਲਕਾ ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਹੈਗਾ, ਉਹਦਾ ਪਿੰਡ ਕਟੋਰਾ ਹੈ, ਉਸ ਪਿੰਡ ਦੇ ਇੱਕ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ। ਸਰਦਾਰ ਸੁਖਚੈਨ ਸਿੰਘ ਹੋਰਾਂ ਦਾ ਇਹ ਪਰਿਵਾਰ ਹੈਗਾ, ਬੜਾ ਮਿਹਨਤੀ ਹੈ, ਬਹੁਤ ਅਸੀਂ ਕਹਿ ਲਈਏ ਕਿ ਜਿਹੜਾ ਗਰਾਸ ਰੂਟ ਲੈਵਲ ਤੋਂ ਆਪਣੀ ਮਿਹਨਤ, ਆਪਣੇ ਤਜਰਬੇ ਔਰ ਆਪਣੀਆਂ ਗਲਤੀਆਂ ਤੋਂ ਸਿੱਖਦੇ ਹੋਏ ਅੱਗੇ ਵਧਿਆ। ਸਾਰਾ ਪਰਿਵਾਰ ਸਾਡੇ ਨਾਲ ਹੈ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਉਹਨਾਂ ਦੇ ਡੈਰੀ ਫਾਰਮ ਦੀਆਂ ਨੇ। ਦੋ ਤਿੰਨ ਗਈਆਂ ਤੋਂ ਸ਼ੁਰੂ ਕੀਤਾ ਸੀ ਉਹਨਾਂ ਨੇ ਆਪਣਾ ਕਾਰੋਬਾਰ ਤੇ ਅੱਜ ਪ੍ਰਮਾਤਮਾ ਦੀਆਂ ਰਹਿਮਤਾਂ ਨਾਲ ਲਗਭਗ ਲਗਭਗ ਪੰਜਾਹ ਸੱਠ ਪਸ਼ੂ ਹੈਗੇ ਜਿਹੜੇ ਇਹਨਾਂ ਨੇ ਆਪਣੇ ਫਾਰਮ ਦੇ ਵਿੱਚ ਰੱਖੇ ਹੋਏ ਨੇ। ਇਹ ਸਿਰਿੰਜ ਦੀ ਕਹਾਣੀ ਬੜੀ ਅਜੀਬ ਹੈਗੀ ਹੈ। ਪਰਿਵਾਰ ਦਾ ਇਹ ਕਹਿਣਾ ਸੀ ਜਦੋਂ ਅਸੀਂ ਇੱਥੇ ਆਏ ਕਿ ਅਸੀਂ ਸਰਿੰਜਾਂ ਲੈ ਕੇ ਇਹਨਾਂ ਗਾਈਆਂ ਦੇ ਮਗਰ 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 ਤੁਰਦੇ ਫਿਰਦੇ ਰਹਿੰਦੇ ਸੀ। ਗੱਲਬਾਤ ਕਰ ਲੈਂਦੇ ਹਾਂ ਅਸੀਂ, ਸਾਡੇ ਨਾਲ ਨੇ। ਪਹਿਲਾਂ ਬਾਪੂ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸੁਖਚੈਨ ਸਿੰਘ ਜੀ ਨਾਲ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਤਬੀਅਤਾਂ?
ਤੁਸੀਂ ਤਾਂ ਠੀਕ ਹੈ ਬਿਲਕੁਲ।
ਅੱਛਾ, ਤੁਸੀਂ ਕਹਿ ਰਹੇ ਸੀ ਕਿ ਪੁਰਜਾ ਢਿੱਲਾ ਹੈ।
ਉਹ ਪੁਰਜਾ ਦੇ ਸਰੀਰ ਐ, ਇਸ ਉਮਰ ਦੇ ਵਿੱਚ ਆ ਕੋਈ ਨਾ ਕੋਈ ਢਿੱਲਾ ਹੋਈ ਜਾਂਦਾ।
ਅੱਛਾ, ਹੁਣ ਡੈਰੀ ਫਾਰਮ ਦੇ ਵਿੱਚ ਨਹੀਂ ਕੋਈ ਢਿੱਲਾ ਹੁੰਦੀ, ਕੋਈ ਗਾਂ ਤਾਂ ਨਹੀਂ ਢਿੱਲੀ ਹੁੰਦੀ?
ਨਹੀਂ ਨਹੀਂ, ਗਾਂ ਨਹੀਂ ਹੁਣ ਢਿੱਲੀ ਹੁੰਦੀ, ਹੁਣ ਕਿਰਪਾ ਬਾਬੇ ਦੀ।
ਅੱਛਾ ਅੱਛਾ ਬਾਪੂ ਜੀ, ਤੁਹਾਡਾ ਬੇਟੇ ਕਹਿ ਰਹੇ ਸੀ, ਉਹ ਕਹਿੰਦੇ ਵੀ ਸਾਰੇ ਸਰਿੰਜਾਂ ਚੱਕੀ ਫਿਰੀ ਜਾਂਦੇ ਹੁੰਦੇ ਸੀ ਸਾਰਾ ਦਿਨ, ਕਦੇ ਗੁਰਵੰਸ਼, ਕਦੇ ਚਮਕੌਰ, ਕਦੇ ਬਾਈ ਜੀ।
ਹਾਂ ਹਾਂਜੀ। ਆ ਆ ਸਾਰੀ ਦਿਹਾੜੀ ਦੀ ਆ ਆਵੇ ਡਰਮ ਭਰੇ ਪਏ ਨਾ ਸਰਿੰਜਾਂ ਦੇ ਤੇ ਆ ਨਾਲ ਆ ਟੀਕੇ ਦੇ ਲਿਆ ਲਿਆ ਟੀਕੇ ਸਾਰੀ ਦਿਹਾੜੀ ਲਾਉਂਦੇ ਰਹਿੰਦੇ ਹੁੰਦੇ ਸੀ ਮਗਰ ਮਗਰ।
ਮੈਂ ਫਿਰ ਤਾਂ ਡਾਕਟਰਾਂ ਵਾਸਤੇ ਕਮਾ ਰਹੇ ਸੀ।
ਆ ਤੇ ਡਾਕਟਰਾਂ ਵਾਸਤੇ ਡਾਕਟਰ ਵੀ ਆਉਂਦੇ ਸੀ, ਆਪ ਵੀ ਲੱਗੇ ਰਹਿੰਦੇ ਸੀ।
ਅੱਛਾ ਜੀ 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 ਜੀ।
ਹਾਂ ਹਾਂ।
ਚਲੋ ਅਸੀਂ ਗੱਲਬਾਤ ਕਰ ਲੈਣੇ, ਇਹਨਾਂ ਦੇ ਬੇਟੇ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਗੁਰਨੈਬ ਸਿੰਘ ਜੀ।
ਅੱਛਾ ਗੁਰਨੈਬ ਜੀ, ਇਹ ਦੱਸੋ ਵੀ ਕੀ ਕਹਾਣੀ ਹੈ ਸਰਿੰਜਾਂ ਦੀ?
ਸਰਿੰਜਾਂ ਦੀ ਬਹੁਤ ਲੰਮੀ ਚੌੜੀ ਕਹਾਣੀ ਆ ਜੀ ਇਹਦੇ 'ਚ।
ਕੀ ਕਹਾਣੀ ਕੀ ਹੈ?
ਕਹਾਣੀ ਆ ਵੀ ਮੰਨ ਲਓ ਮਸਟੈਟਸ ਬਹੁਤ ਸਾਡੇ ਜ਼ਿਆਦਾ ਆਉਂਦੀ ਸੀ ਗਾਵਾਂ ਨੂੰ, ਮੰਨ ਲਓ ਉਹਦੇ ਵਿੱਚ ਅਸੀਂ ਬਹੁਤ ਪਰੇਸ਼ਾਨ ਰਹਿੰਦੇ ਸੀਗੇ।
ਅੱਛਾ, ਮਸਟੈਟਸ ਦੀ। ਇਹ ਨਾ ਸਿਰਫ ਤੁਹਾਡੀ ਕਹਾਣੀ ਹੈ ਤਾਂ ਕੱਲੇ ਕੱਲੇ ਡੈਰੀ ਫਾਰਮਰ ਦੀ ਕਹਾਣੀ ਹੈ ਜੀ।
ਹਾਂਜੀ ਹਾਂਜੀ। ਇਹ ਸਾਰੇ ਸਾਰੇ ਫਾਰਮਾਂ ਦੀ ਇਹੋ ਕਹਾਣੀ ਹੈ।
ਹਾਂਜੀ
ਹਾਂਜੀ। ਬਾਕੀ ਹੁਣ ਜਦੋਂ ਦਾ ਮੰਨ ਲਓ ਤੁਹਾਡੀ ਕੰਪਨੀ ਬੀ ਐਸ ਕੇ ਦਵਾਈ ਨਾਲ ਜੁੜੇ ਆ, ਉਸ ਤੋਂ ਬਾਅਦ ਸਾਨੂੰ ਥੋੜ੍ਹਾ ਜਿਹਾ ਤੋਂ ਨਿਰਜਾਤ ਮਿਲਿਆ ਵਾ।
ਹਾਂਜੀ।
ਮੰਨ ਲਓ ਸਰਿੰਜਾਂ ਸਾਡੇ ਉੱਥੇ ਛੁੱਟੀਆਂ।
ਅੱਛਾ, ਪਹਿਲਾਂ ਕੀ ਸੀ?
ਪਹਿਲਾਂ ਬਹੁਤ ਪਰੇਸ਼ਾਨ ਸੀਗੇ ਅਸੀਂ, ਮੰਨ ਲਓ ਸਰਿੰਜਾਂ ਚੱਕੀ ਫਿਰਦੇ ਸੀ।
ਅੱਛਾ, ਸਰਿੰਜਾਂ ਚੱਕੀ ਫਿਰੀ ਜਾਂਦੇ।
ਮੰਨ ਲਓ ਵੀ ਇਹ ਮਸਟੈਟਸ ਜਿਹੜੀ ਹੈ ਇੱਕ ਮੰਨ ਲਓ ਫਾਰਮ ਨੂੰ ਮੰਨ ਲਓ ਕਮਜ਼ੋਰ ਵੀ ਇਹ ਕਰਦੀ, ਬਿਮਾਰੀ ਬਹੁਤ ਜ਼ਿਆਦਾ ਕਰਦੀ ਆ।
ਨਹੀਂ, ਸਰਿੰਜਾਂ ਕਿਉਂ ਚੱਕੀ ਫਿਰਦੇ ਸੀ?
ਸਰਿੰਜਾਂ ਮਸਟੈਟਸ ਬਹੁਤ ਜ਼ਿਆਦਾ ਆਉਂਦੀ ਸੀ ਨਾ ਮੰਨ ਲਓ ਆਪਣੀ ਗਾਵਾਂ ਨੂੰ।
ਅੱਛਾ
ਹਾਂਜੀ, ਤੇ ਉਹਦਾ ਕਰਕੇ ਫਿਰ ਸਾਨੂੰ ਐਂਟੀਬਾਇਓਟਿਕ ਵਗੈਰਾ ਬਹੁਤ ਜ਼ਿਆਦਾ ਲਾਉਣਾ ਪੈਂਦਾ ਸੀਗਾ। ਮੰਨ ਲਓ ਉਹਦੇ ਵਿੱਚ ਬਹੁਤ ਖਰਚਾ ਆਉਂਦਾ ਸੀ ਗਾਂ 'ਤੇ, ਮੰਨ ਲਓ ਤਿੰਨ ਤੋਂ ਚਾਰ ਹਜ਼ਾਰ ਰੁਪਈਏ ਦਾ ਟ੍ਰੀਟਮੈਂਟ ਲੱਗ ਜਾਂਦਾ ਦੋ ਤਿੰਨਾਂ ਦਿਨਾਂ ਦੇ ਵਿੱਚ।
ਅੱਛਾ। ਤੇ ਜਿਹੜਾ ਦੁੱਧ ਘਟਦਾ ਸੀ ਉਹ ਕਿਸ ਖਾਤੇ 'ਚ ਪਾਉਂਦੇ ਸੀ?
ਦੁੱਧ ਵੀ ਘਟਦਾ ਸੀਗਾ ਫਿਰ, ਉਹ ਤਾਂ ਹੁਣ ਪਰਮਾਤਮਾ ਹੀ ਜਾਣੇ। ਹਾਂਜੀ ਹਾਂਜੀ।
ਅੱਛਾ, ਤੇ ਮਤਲਬ ਜੇ ਇੱਕ ਗੈਂ ਨੂੰ, ਇੱਕ ਗਈ ਨੂੰ ਮਸਟੈਟਸ ਹੋ ਗਈ ਸੀ, ਮਤਲਬ ਮਸਟੈਟਸ ਹੋ ਜਾਂਦੀ ਹੈ ਜਦੋਂ ਆਮ ਕਰਕੇ, ਜਿਹੜੇ ਨੁਸਖਾ ਫਾਰਮੂਲਾ ਵੀ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਪਰਿਵਾਰ ਦੇ ਘਰ ਸੁਖਚੈਨ, ਸਰਦਾਰ ਸੁਖਚੈਨ ਸਿੰਘ ਹੋਰਾਂ ਦੇ ਪਰਿਵਾਰ ਨੂੰ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਮਿਲਿਆ ਜਿਸ ਤੋਂ ਬਾਅਦ ਹੁਣ ਤਾਂ ਨਹੀਂ ਸਰਿੰਜਾਂ ਦਾ ਕੋਈ ਮਸਲਾ ਜੀ?
ਹੁਣ ਤੇ ਬਹੁਤ ਘੱਟ ਗਏ, ਭੁੱਲ ਗਏ।
ਭੁੱਲ ਗਏ? ਉਹ ਵੀ ਅਸੀਂ ਨੁਸਖਾ ਫਾਰਮੂਲਾ ਸੀ ਤੁਹਾਨੂੰ ਦੱਸਾਂਗੇ। ਅੱਛਾ, ਤੁਸੀਂ ਦੱਸ ਰਹੇ ਸੀ ਕਿ ਪੰਜ ਤੋਂ ਦਸ ਹਜ਼ਾਰ ਰੁਪਏ ਖਰਚਾ ਆ ਜਾਂਦਾ ਜੇ ਮਸਟੈਟਸ ਪਹਿਲਾਂ ਫੜ ਲਈ ਤਾਂ ਘੱਟ, ਜੇ ਮਸਟੈਟਸ ਦੇਰ ਨਾਲ ਫੜੀ ਤਾਂ ਲਗਭਗ ਦਸ ਹਜ਼ਾਰ ਤੱਕ ਚਲੇ ਜਾਂਦਾ ਸੀ ਮਾਮਲਾ।
ਲੱਗ ਜਾਂਦਾ ਲੱਗ ਜਾਂਦਾ ਜੀ, ਉਹਨਾਂ ਲੱਗ ਜਾਂਦਾ। ਤੇ ਗਾਂ ਜਿਹੜੀ ਖਰਾਬ ਹੁੰਦੀ ਵੱਖਰੀ ਹੋ ਜਾਂਦੀ।
ਖਰਾਬ ਕਿਵੇਂ ਹੋ ਜਾਂਦੀ ਸੀ
ਮੰਨ ਲਓ ਜਿਵੇਂ ਉਹਦਾ ਇੱਕ ਥਣ ਮੰਨ ਲਓ ਖਰਾਬ ਹੋ ਗਿਆ ਜਾਂ ਮੰਨ ਲਓ ਸਟੇਟਸ ਨਾਲ, ਤੇ ਉਹ ਮੰਨ ਲਓ ਗਾਂ ਅੱਧੇ ਮੁੱਲ 'ਚ ਰਹਿ ਜਾਂਦੀ, ਅੱਧ ਮੁੱਲ ਦੀ ਗਾਂ ਰਹਿ ਜਾਂਦੀ ਉਹਦੇ 'ਚ।
ਮਸਟੈਟਸ ਨਾਲ? ਠੀਕ ਹੈ। ਅੱਛਾ,
ਹਾਂਜੀ, ਜੇ ਮੰਨ ਲਓ ਡੇਢ ਲੱਖ ਦੀ ਗਾਂ ਉਹ ਤਾਂ ਸੱਠ ਸੱਤਰ ਹਜ਼ਾਰ ਦੀ ਗਾਂ ਰਹਿ ਜਾਂਦੀ ਹੈ।
ਤੇ ਫਿਰ ਵੇਚਣੀਆਂ ਵੀ ਪਈਆਂ ਹੋਣਗੀਆਂ ਤੁਹਾਨੂੰ?
ਵੇਚਣੀਆਂ ਵੀ ਪੈਂਦੀਆਂ ਵਾ ਮੰਨ ਲਓ, ਤੇ ਕੋਈ ਲੈਂਦਾ ਵੀ ਨਹੀਂ ਇੱਥੇ ਲੜਗਾਂ ਨੂੰ ਜੀ।
ਤੇ ਉਹ ਇੱਕ ਖਲੋਤੀ ਤੇ ਹੈਗੀ ਹੁਣ, ਉਹ ਇੱਕ ਗਾਂ ਨੂੰ ਪਰ ਹੋਇਆ ਤੇ ਉਹ ਜਦੋਂ ਸੂਈ ਆ ਤੇ ਉਹ ਪਹਿਲੇ ਦਿਨ ਹੀ ਉਹਨੂੰ ਹੋ ਗਿਆ, ਤੇ ਬਾਅਦ ਦੇ ਵਿੱਚ ਉਹਨੇ ਇੱਕ ਛਟਾਂਕੀ ਵੀ ਦੁੱਧ ਥੱਲੇ ਨੂੰ ਚੋਇਆ ਉਹਦੇ, ਤੇ ਉਹਦਾ ਅੱਧਾ ਬਹਾਨਾ ਰੈਸਟ ਨਾਲ ਲੈ ਕੇ ਥੱਲੇ ਡਿੱਗ ਪਿਆ।
ਹਾਂਜੀ ਹਾਂਜੀ, ਠੀਕ ਹੈ। ਅੱਛਾ
ਉਹ ਇੱਕ ਥਾਣ ਉਹਦਾ ਥੱਲੇ ਡਿੱਗ ਪਿਆ, ਘੱਟ ਤੋਂ ਘੱਟ ਚਾਰ ਪੰਜ ਕਿਲੋ ਮਾਲ ਥੱਲੇ ਡਿੱਗ ਪਿਆ। ਬਾਕੀ ਉਹ ਉਹ ਤਿੰਨ ਥਾਣ ਉਹਦੇ ਹੈਗੇ ਆ ਜੀ, ਉਤਰਾ ਪੱਠੇ ਖਾਣ ਡਈ ਉਹ, ਤੁਸੀਂ ਚੈੱਕ ਵੀ ਕਰ ਸਕਦੇ ਉਹਨੂੰ।
ਅੱਛਾ, ਨੁਸਖੇ ਤੋਂ ਬਾਅਦ ਠੀਕ ਹੋ ਗਈ?
ਉਹ ਨੁਸਖੇ ਤੋਂ ਬਾਅਦ ਹੁਣ ਤੇ ਚਲੋ ਉਹਨੂੰ ਉਹ ਤੇ ਚੋਈ ਦੀ ਉਹ ਸੂਆ ਹੀ ਮਾਰਿਆ ਗਿਆ, ਪਰ ਅਸੀਂ ਵੇਚੀ ਤੇ ਨਹੀਂ ਉਹ ਤੇ ਚਲੋ ਪੱਠੇ ਖਾਣ ਡਈ ਤੇ ਹੁਣ ਉਹਨੂੰ ਟੀਕਾ ਰਖਾਇਆ ਏ।
ਅੱਛਾ, ਜੀ ਜੀ ਜੀ,
ਜੇ ਖਲੋ ਗਈ ਤੇ ਸ਼ਾਇਦ ਇੱਕ ਹੀ ਗਾਂ ਕਿਸੇ ਤੇ ਲੜੇਗੀ, ਚਲੋ ਤੇ ਲੜੀ ਹੈਗੀ ਵੀ ਸ਼ਾਹੀ ਵਾਲਿਆ।
ਠੀਕ ਹੈ ਠੀਕ ਹੈ ਜੀ ਜੀ ਜੀ, ਚਲੋ ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰੇ ਚੀਜ਼ਾਂ।
ਆਹੋ, ਉਹ ਵੇਖੋ ਲਾਲ ਰੰਗ ਦੀ।
ਅੱਛਾ ਚਲੋ, ਜਿਹੜਾ ਨੁਕਸਾਨ ਹੋਣਾ ਤਾਂ ਹੋਣਾ, ਉਸ ਤੋਂ ਬਾਅਦ ਤੁਸੀਂ ਇਹ ਵੀ ਦੱਸ ਰਹੇ ਸੀ ਕਿ ਜਦੋਂ ਐਂਟੀਬਾਇਓਟਿਕ ਆ ਜਾਣ ਤਾਂ ਦੁੱਧ ਦਾ ਵੀ ਨੁਕਸਾਨ ਹੁੰਦਾ ਔਰ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਲੈ ਕੇ ਵੀ ਨਹੀਂ ਜਾਂਦੀਆਂ।
ਨਹੀਂ, ਨੈਸਲੇ ਜਿਵੇਂ ਅਸੀਂ ਨੈਸਲੇ ਨਾਲ ਜੁੜੇ ਹੋਏ ਹਾਂ, ਨੈਸਲੇ ਸਾਡਾ ਦੁੱਧ ਲੈ ਕੇ ਨਹੀਂ ਜਾਂਦੀ, ਸਾਨੂੰ ਬਾਹਰ ਪ੍ਰਾਈਵੇਟ ਵੇਚਣਾ ਪੈਂਦਾ ਦੁੱਧ। ਉਹਦੇ ਵਿੱਚ ਮੰਨ ਲਓ ਉਹਨੂੰ ਸਾਨੂੰ ਘ- ਰੇਟ ਵੀ ਘੱਟ ਮਿਲਦਾ, ਘੱਟ ਰੇਟ 'ਤੇ ਵੇਚਣਾ ਪੈਂਦਾ ਹੈ।
ਓਕੇ, ਮਤਲਬ ਫਿਰ ਤਾਂ ਇੱਕ ਤਰ੍ਹਾਂ ਮਸਟੈਟਸ ਨੇ ਤਾਂ ਤੁਸੀਂ ਇਹ ਸਮਝ ਲਓ ਵੀ ਇਹ ਫਾਰਮ ਨੂੰ ਨਿਗਲ ਲਿਆ ਸੀ।
ਨਿਕਲਿਆ ਪਿਆ ਸੀਗਾ ਜੀ ਪੂਰਾ।
ਸੁਖਾਲੇ ਕਿਵੇਂ ਹੋਏ ਫਿਰ? ਚਲੋ ਵੀ ਦੱਸ।
ਸੁਖਾਲੇ ਤੇ ਫਿਰ ਤੁਹਾਡੀ ਕੰਪਨੀ ਦਾ ਦਵਾਈ ਨਾਲ ਬੀ ਐਸ ਕੇ ਜਿਹੜੀ ਆ, ਮੰਨ ਲਓ ਇਹਨੇ ਸਾਨੂੰ ਥੋੜ੍ਹਾ ਜਿਹਾ ਮੰਨ ਲਓ ਰਾਹਤ ਮਿਲੀ ਇੱਧਰੋਂ।
ਹਾਂਜੀ, ਅੱਛਾ
ਇੱਕ ਇੱਕ ਨੰਬਰ ਤੇ ਅੱਠ ਨੰਬਰ ਤੁਹਾਡੀ ਅਸੀਂ ਦਵਾਈ ਵਰਤਦੇ ਹਾਂ, ਉਹਦਾ ਕਰਕੇ ਜਦੋਂ ਥੋੜ੍ਹੀ ਸਾਨੂੰ ਸੰਤੁਸ਼ਟੀ ਆ, ਥੋੜ੍ਹੀ ਹੁਣ ਮੰਨ ਲਓ ਟੈਨਸ਼ਨ ਘਟੀ ਸਾਡੀ।
ਅੱਛਾ, ਮਤਲਬ ਜੇਬ ਚ ਆਉਣ ਲੱਗਿਆ ਕੁਛ।
ਹਾਂ, ਜੇਬ 'ਚ ਆਉਣ ਲੱਗਿਆ, ਮੰਨ ਲਓ ਖਰਚਾ ਵੀ ਅੱਧਾ ਹੋ ਗਿਆ ਵਾ ਤੇ ਪਸ਼ੂ ਵੀ ਟਾਈਮ 'ਤੇ ਠੀਕ ਹੋ ਜਾਂਦਾ ਵਾ।
ਠੀਕ ਹੈ, ਅੱਛਾ, ਜੀ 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 ਜੀ।
ਹਾਂਜੀ।
ਚਲੋ ਅਸੀਂ ਚਮਕੌਰ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਚਮਕੌਰ ਜੀ, ਇੱਕ ਗੱਲ ਦੱਸੋ ਕਿ ਜਦੋਂ ਸਾਰਾ ਪਰਿਵਾਰ ਇੰਨਾ ਜ਼ਿਆਦਾ ਪਰੇਸ਼ਾਨ ਸੀ ਹਨਾ, ਤੇ ਪਰੇਸ਼ਾਨੀ ਦੇ ਵਿੱਚ ਜਦੋਂ ਲੰਘਦਾ, ਜਿਹੜੇ ਤੁਹਾਡੇ ਵਰਗੇ ਯੰਗਸਟਰਸ ਹੈਗੇ ਨੇ, ਹਰੇਕ ਬੰਦਾ ਹੱਥ ਪਾਉਂਦਾ, ਫਾਰਮਰ ਬਣਨ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਦਵਾਈਆਂ ਦਾ, ਡਾਕਟਰਾਂ ਦਾ, ਮਸਟੈਟਸ ਦਾ, ਰਿਪੀਟਰ ਦਾ ਪ੍ਰੋਬਲਮ ਦੇਖਦਾ, ਉਹ ਕਹਿੰਦਾ ਯਾਰ ਮੇਰੇ ਤਾਂ ਹੱਥ ਖੜੇ ਨੇ। ਤੁਹਾਡਾ ਕੋਈ ਇਸ ਤਰ੍ਹਾਂ ਦਾ ਟਾਈਮ ਆਇਆ ਸੀ ਤੁਸੀਂ ਆਪਣੇ ਵੱਡੇ ਭਰਾ ਨੂੰ ਕਿਹਾ ਹੋਵੇ ਕਿ ਬਾਈ ਜੀ ਬਹੁਤ ਹੋ ਗਿਆ, ਹੁਣ ਛੱਡੋ ਪਰਾਂ ਖਹਿੜਾ?
ਨਹੀਂ ਜੀ, ਅਸੀਂ ਤਾਂ ਨਹੀਂ ਕਿਹਾ, ਦਿਲ ਵੱਡੇ ਰੱਖੇ।
ਗਿਵ ਅਪ ਨਹੀਂ ਕੀਤਾ?
ਨਾ ਨਾ, ਕਿ ਘਾਟੇ ਵਾਧੇ ਚੱਲਦੇ ਰਹਿੰਦੇ ਆ ਤੇ ਇਹ ਫਾਰਮ ਚੱਲਦੇ ਵੱਡੇ ਦਿਲਾਂ ਨਾਲ, ਕਿ ਇਹ ਨਹੀਂ ਕਿ ਮਾੜਾ ਜਿਹਾ ਆਇਆ ਕਿ ਰੋਗ ਤੇ ਜਾਂ ਡਰ ਗਏ ਜਾਂ ਪਿੱਛੇ ਹਟ ਗਏ।
ਅੱਛਾ, ਠੀਕ ਹੈ, ਠੀਕ, ਕੀ ਬਾਤ ਹੈ, ਠੀਕ ਹੈ,
ਇਹ ਤੇ ਐਵੇਂ ਬਣਿਆ ਫਾਰਮ, ਘਾਟੇ ਹੋ ਗਏ, ਕਦੇ ਵਾਧਾ ਹੋ ਗਿਆ।
ਠੀਕ ਹੈ,
ਤੇ ਜੇ ਆਪਾਂ ਇਦਾਂ ਭੱਜ ਗਏ ਬਿਮਾਰੀ ਤੋਂ ਤੇ ਫਿਰ ਤੇ ਚੱਲੇ ਪਏ।
ਠੀਕ ਹੈ। ਤੇ ਜਦੋਂ ਤੁਸੀਂ ਵੀ ਹੱਥ 'ਚ ਸਰਿੰਜਾਂ ਚੱਕੀ ਫਿਰਦੇ ਸੀ?
ਨਾਲ ਹੀ ਸੀ ਆ ਬੱਚੇ ਤੇ ਹੁਣ ਹੀ ਹੋਏ, ਪਹਿਲਾਂ ਅਸੀਂ ਦੋਵੇਂ ਭਰਾ ਲੱਗੇ ਰਹੇ।
ਅੱਛਾ, ਠੀਕ ਹੈ,
ਹਾਂਜੀ, ਤੇ ਫਿਰ ਉਹ ਫਿਰ ਜਿਵੇਂ ਲੱਗੇ ਆ ਸਾਡੇ ਵੱਲ ਵੇਖ ਕੇ ਇਹ ਵੀ ਲੱਗ ਪਏ ਨਾਲ ਬੱਚੇ ਹੁਣ।
ਠੀਕ ਹੈ, ਬੱਚੇ ਵੀ ਨਾਲ ਸਾਥ ਦਿੰਦੇ ਨੇ।
ਤੇ ਹੁਣ ਚੱਲ ਇਹਨਾਂ ਦਾ ਥੋੜਾ ਜਿਹਾ ਮੰਨ ਲਓ ਨਵੀਂ ਜਨਰੇਸ਼ਨ ਦਾ ਕਰਕੇ ਫਰਕ ਪੈ ਗਿਆ ਹੁਣ ਕਿ ਪੜ੍ਹਾਈ ਲਿਖਾਈ ਦਾ ਵੀ, ਤੇ ਤਾਂ ਕਰਕੇ ਫਿਰ ਸਮਝਦਾ ਵੀ, ਬਰੀਡ ਤੇ ਵੀ ਕੰਮ ਹੋ ਗਿਆ।
ਠੀਕ ਹੈ, ਹੂੰ, ਸਮਝ ਦਾ ਵੀ ਫਰਕ ਪੈ ਗਿਆ, ਸਮਝ ਦਾ ਵੀ ਫਰਕ ਪੈ ਗਿਆ। ਠੀਕ ਹੈ। ਤੇ ਕਿਹੜੇ ਸਾਲ ਚ ਲੱਗੇ ਸੀ ਚਮਕੌਰ ਬਾਈ?
ਤੇ ਅਸੀਂ ਸਤਾਰਾਂ ਅਠਾਰਾਂ ਦੇ ਵਿੱਚ ਸ਼ੁਰੂ ਕੀਤਾ,
ਸਤਾਰਾਂ ਅਠਾਰਾਂ ਚ ਸ਼ੁਰੂ ਕੀਤਾ ਸੀ ਪ੍ਰੋਫੈਸ਼ਨਲੀ।
ਉਦੋਂ ਮੰਨ ਲਓ ਕਿ ਸ਼ੈੱਡ ਪਾਇਆ।
ਅੱਛਾ ਅੱਛਾ
ਪਹਿਲੋਂ ਹੈਗੇ ਸੀ ਪਸ਼ੂ, ਪਹਿਲੋਂ ਮੱਝਾਂ ਸੀ ਨਾਲ ਤੇ ਗਾਵਾਂ ਸੀ, ਤੇ ਬਾਅਦ ਚ ਉਦੋਂ ਫਿਰ ਅਸੀਂ ਸਤਾਰਾਂ ਅਠਾਰਾਂ 'ਚ ਸ਼ੁਰੂ ਕੀਤਾ।
ਅੱਛਾ, ਠੀਕ ਹੈ। ਦਿਲ ਤਾਂ ਬਹੁਤ ਤੋੜਦੀ ਹੈ ਸਟੇਟਸ।
ਬਹੁਤ ਜ਼ਿਆਦਾ ਦਿਲ ਤੇ ਇਦਾਂ ਤੋੜਦਾ, ਆਖੀਦਾ ਕਿ ਮੰਨ ਲਓ ਕਿ ਹੁਣ ਕਰ ਦਈਏ ਬੰਦ, ਪਰ ਫੇਰ ਆਖੀਦਾ ਕਿ ਇਹ ਤੇ ਐਵੇਂ ਚੱਲਣੀ ਜ਼ਿੰਦਗੀ ਹੁਣ, ਕਿ ਜੇ ਹੁਣ ਆਪਾਂ ਅੱਜ ਬੰਦ ਕਰ ਦਈਏ ਫਿਰ ਕਰਨਾ ਤਾਂ ਪੈਣਾ ਹੀ ਆ ਕੁਛ, ਤੇ ਪਰ ਇਹ ਜੇ ਲੱਗੇ ਰਹੀਏ ਤੇ ਹਾਸਲ ਤੇ ਹੁੰਦਾ ਹੀ ਆ।
ਅੱਛਾ, ਐਵੇਂ ਚੱਲਣੀ ਹੈ ਜ਼ਿੰਦਗੀ, ਫਿਰ ਵੀ ਕੁਝ ਨਹੀਂ ਹੋਣਾ। ਹੂੰ ਜੀ ਜੀ ਜੀ। ਚਲੋ ਹੁਣ ਅਸੀਂ ਤੁਹਾਨੂੰ ਨਾ ਇਸ ਘਰ ਦੇ ਸਭ ਤੋਂ ਛੋਟੇ ਗੁਰਵੰਸ਼ ਨਾਲ ਮਿਲਾ ਰਹੇ ਹਾਂ। ਅੱਛਾ ਬਾਈ ਜੀ, ਜਦੋਂ ਤੁਸੀਂ ਸਾਰੇ ਡਾਕਟਰਾਂ ਨੂੰ ਬੁਲਾ ਕੇ ਸਾਰੀਆਂ ਸਰਿੰਜਾਂ ਲਵਾ ਲੀਆਂ, ਦਵਾਈਆਂ ਲਵਾਈਆਂ, ਸਾਰੇ ਚੀਜ਼ਾਂ ਕਰਾ ਲੀਆਂ, ਪਰ ਤੁਸੀਂ ਕਹਿ ਰਹੇ ਵੀ ਸਾਡਾ ਜਿਹੜਾ ਡੈਰੀ ਫਾਰਮ ਦਾ ਮਾਸਟਰ ਮਾਈਂਡ ਹੈਗਾ ਇਹ ਸਾਡਾ ਬੱਚਾ ਗੁਰਵੰਸ਼ ਹੈ, ਉਹ ਕਿਵੇਂ ਡਾਕਟਰ ਗੁਰਵੰਸ਼ ਨੇ ਕਿਵੇਂ ਫੇਲ ਕਰਤੇ? ਵੱਡੇ ਵੱਡੇ ਡਾਕਟਰ ਤੁਸੀਂ ਦੱਸ ਰਹੇ ਵੀ ਸਾਡੇ ਗੁਰਵੰਸ਼ ਨੇ ਫੇਲ ਕਰਤੇ।
ਮੰਨ ਲਓ ਕਿਉਂਕਿ ਹੁਣ ਜਦੋਂ ਦਾ ਅਸੀਂ ਤੁਹਾਡੀ ਦਵਾਈ ਜੁੜੇ ਆ ਤੁਹਾਡੇ ਨਾਲ, ਦਵਾਈ ਨਾਲ, ਉਸ ਤੋਂ ਬਾਅਦ ਮੰਨ ਲਓ ਇਹ ਫੜਦਾ ਪਹਿਲਾਂ ਮਸਟੈਟ ਸੀ ਜਿਹੜੀ ਗਾਂ ਨੂੰ ਆਉਂਦੀ ਆ, ਤੇ ਟ੍ਰੀਟਮੈਂਟ ਵੀ ਸਾਰਾ ਇਹ ਕਰਦਾ ਵਾ।
ਅੱਛਾ ਅੱਛਾ,
ਮੰਨ ਲਓ ਦਵਾਈ ਜਿੰਨੀ ਵੀ ਦੇਣੀ ਆ, ਜਿੰਨੇ ਟਾਈਮ ਦੇਣੀ ਆ, ਉਹ ਇਹਨੇ ਦੇਣੀ ਦਵਾਈ ਸਾਰੀ।
ਕਿਵੇਂ ਦੇਣੀ ਹੈ, ਕਿਸ ਤਰ੍ਹਾਂ ਦੇਣੀ?
ਹਾਂ, ਮੈਂ ਕਿਸ ਤਰ੍ਹਾਂ ਦੇਣੀ ਆ।
ਅੱਛਾ, ਤੇ ਚਲੋ ਅਸੀਂ ਗੁਰਵੰਸ਼ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਛੋਟੇ ਸਰਦਾਰ ਸਾਹਿਬ, ਠੀਕ ਠਾਕ?
ਸਸ ਠੀਕ ਠਾਕ।
ਅੱਛਾ, ਕਿਵੇਂ ਫੜਦੇ ਹੋ ਸਟੇਟਸ?
ਮਿਲਕਿੰਗ ਜਦੋਂ ਕਰੀਦੀ ਤੇ।
ਅੱਛਾ, ਮਿਲਕਿੰਗ ਤੁਸੀਂ ਕਰਦੇ ਹੋ।
ਹਾਂਜੀ।
ਅੱਛਾ, ਸਰੰਜਾ ਕਿਵੇਂ ਛੜਾਈਆਂ? ਪਹਿਲਾਂ ਤਾਂ ਸਾਨੂੰ ਇਹ ਕਹਾਣੀ ਦੱਸੋ। ਇਹ ਸਰੰਜਾ ਹੁਣ ਆਦਤ ਇੰਨੀ ਹੋ ਗਈ ਹੈ ਇਸ ਪਰਿਵਾਰ ਨੂੰ, ਹੁਣ ਵੀ ਸਰੰਜਾ ਹਜੇ ਹੱਥ 'ਚ ਨੇ, ਇਹ ਸਰੰਜਾ ਕਿਵੇਂ ਛੜਾਈਆਂ ਗੁਰਵੰਸ਼?
ਇਹ ਤੁਹਾਡੀ ਦਵਾਈ ਨੇ ਛਡਾਈਆਂ।
ਅੱਛਾ
ਆਵੇ।
ਜੀ, ਅੱਛਾ, ਇਹ ਇਹ ਵਾਲੀ ਦਵਾਈ ਹੈਗੀ ਨੁਸਖਾ, ਇਹ ਕੀ ਕੀ ਕਰਨਾ ਹੁੰਦਾ ਇਹਦਾ?
ਹਾਂਜੀ। ਹਾਂਜੀ, ਇਹ ਪਹਿਲੇ ਦਿਨ ਪੰਜਾਹ ਪੰਜਾਹ ਐਮ ਐਲ ਦੇਣੀਆਂ ਹੁੰਦੀਆਂ।
ਅੱਛਾ
ਇੱਕ ਟਾਈਮ ਪੰਜਾਹ ਐਮ ਐਲ ਇੱਕ ਤੇ ਇੱਕ ਟਾਈਮ ਇੱਕ, ਤੇ ਦੋ ਟਾਈਮ ਇੱਕ ਦਿਨ 'ਚ ਸੌ ਐਮ ਐਲ ਦੇ ਕੇ ਤੇ ਬਾਅਦ 'ਚੋਂ ਪੱਚੀ ਪੱਚੀ ਐਮ ਐਲ ਦੇਣੀਆਂ, ਤੇ ਫਿਰ ਐਵੇਂ ਹੀ ਟਰੀਟਮੈਂਟ ਚੱਲਦਾ ਰਹਿੰਦਾ।
ਅੱਛਾ, ਠੀਕ ਹੈ। ਅੱਛਾ, ਤੁਹਾਨੂੰ ਕਿਵੇਂ ਸਮਝ ਆਈ ਵੀ ਇਹਦੇ ਨਾਲ ਬੜਾ ਵਧੀਆ ਰਿਜ਼ਲਟ ਮਿਲਿਆ? ਕਦੋਂ ਸਮਝ ਆਈ?
ਸਾਨੂੰ ਹੁਣ ਹੋਇਆ ਥੋੜ੍ਹਾ ਚਿਰ, ਸਾਲ ਕੁ ਹੋਇਆ, ਫਿਰ ਸਮਝ ਲੱਗੀ।
ਸਾਲ ਕੁ ਹੋਇਆ। ਇਸ ਤੋਂ ਪਹਿਲਾਂ ਜਿਹੜੇ ਟੀਕੇ, ਕਿਹੜੇ ਟੀਕੇ ਲਵਾਉਂਦੇ ਸੀ ਤੁਸੀਂ?
ਆਓ ਤੁਹਾਨੂੰ ਦਿਖਾਉਣੇ।
ਸੋ ਤੁਸੀਂ ਦੇਖੋ ਇਸ ਪਰਿਵਾਰ ਕੋਲ ਜਿਹੜੇ ਟੀਕੇ ਫਾਰਮੂਲੇ ਕਿਹੜੇ ਇਸਤੇਮਾਲ ਕਰਦਾ ਸੀ, ਇਹ ਦੇਖੋ। ਓਏ ਹੋਏ ਹੋਏ, ਬੱਲਾ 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 ਬੱਲਾ, ਇਹ ਸਾਰੇ ਤੁਸੀਂ ਮਤਲਬ ਭੰਡਾਰ ਲਾਇਆ ਪਿਆ ਤੁਸੀਂ।
ਹਾਂਜੀ, ਹੋਰ ਵੀ ਹੈ ਉਹ ਦੇ।
ਅੱਛਾ, ਇਸ ਤੋਂ ਇਲਾਵਾ ਵੀ ਨੇ ਹੋਰ?
ਹਾਂਜੀ।
ਅੱਛਾ, ਸੋ ਤੁਸੀਂ ਦੇਖੋ ਇਹ ਉਹ ਫਿਰ ਬਾਈ ਬਚਦਾ ਕੀ ਹੋਣਾ ਬਾਪੂ ਹੋਰਾਂ ਨੂੰ, ਤਾਏ ਹੋਰਾਂ ਨੂੰ? ਪੁੱਛਿਆ ਸੀ ਕਦੇ?
ਹੈਂ।
ਜੀ ਜੀ। ਚਲੋ ਅਸੀਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਜੀ, ਤਾਂ ਇਹ ਟੀਕੇ ਲਾ ਲਾ ਕੇ ਮੈਨੂੰ ਲੱਗਦਾ ਕਿ ਤੁਸੀਂ ਇਹ ਸਾਰਾ ਮਾਲ, ਤੁਹਾਡਾ ਜਿੰਨੀ ਕਮਾਈ ਹੈਗੀ ਸਾਰੀ ਕਮਾਈ ਖਾ ਗਏ ਹੋਣਗੇ।
ਲੱਖਾਂ ਰੁਪਈਆ ਲੱਗ ਜਾਂਦਾ ਜੀ ਦਵਾਈ ਤੇ ਜੀ। ਮਤਲਬ ਹਾਂਜੀ,
ਅੱਛਾ ਅੱਛਾ, ਤੇ ਫਿਰ ਇਹ ਦੱਸੋ ਵੀ ਜਿਹੜਾ ਇਹ ਇਹ ਤਾਂ ਜਿੰਨੇ ਟੀਕੇ ਹਿਸਾਬ ਸਿਰ ਤੁਸੀਂ ਰੱਖੇ ਹੋਏ ਨੇ ਇੱਥੇ, ਮੈਨੂੰ ਲੱਗਦਾ ਕਿ ਸਾਰਾ ਫਾਰਮ ਦੀ ਜਿਹੜੀ ਕਮਾਈ ਹੈਗੀ ਹੈ, ਤੁਹਾਡੀ ਮਿਹਨਤ ਹੈਗੀ ਹੈ, ਤੁਸੀਂ ਤਾਂ ਇਹ ਕੰਪਨੀ ਨੂੰ ਦੇ ਰਹੇ ਹੋਵੋਗੇ।
ਲਾ ਹੁਣ ਕੀ ਕਰ ਸਕਦੇ ਹਾਂ ਆਪਾਂ ਜੀ, ਆਪਣਾ ਪਸ਼ੂ ਜਦੋਂ ਬਿਮਾਰ ਹੁੰਦਾ ਆਪਾਂ ਨੂੰ ਲਾਉਣੀ ਤੇ ਫਿਰ ਪੈਣੀ ਪੈਣੀ ਉਹ ਤਾਂ।
ਲਾਉਣਾ ਤਾਂ ਮਜਬੂਰੀ 'ਚ ਪੈਂਦਾ ਹੀ ਹੈ।
ਹਾਂਜੀ, ਮਜਬੂਰੀ 'ਚ ਲਾਉਣਾ ਹੀ ਪੈਂਦਾ ਜੀ ਇਹ ਤਾਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇਹ ਬੈਗ ਕਿੱਥੇ ਹੈ? ਹੁਣ ਬੈਗ ਕਿੱਥੇ ਹੈ ਤੁਹਾਡੇ ਵਾਲਾ, ਟੀਕਿਆਂ ਵਾਲਾ?
ਲਓ ਤੁਸੀਂ ਇਹ ਦੇਖੋ, ਇੱਕ ਵਾਰ ਹਾਲਤ ਦੇਖੋ, ਇਹ ਬੈਗ ਦੇ ਉੱਤੇ ਮਨ ਮਨ ਮਿੱਟੀ ਚੜੀ ਹੈ। ਮੈਨੂੰ ਤਾਂ ਲੱਗਦਾ ਵੀ ਇਹ ਤੁਸੀਂ ਖੋਲਿਆ ਵੀ ਨਹੀਂ ਹੋਣਾ। ਗੁਰਵੰਸ਼, ਕਿੰਨੇ ਟਾਈਮ ਹੋ ਗਿਆ ਖੋਲਿਆ ਹੀ ਨਹੀਂ?
ਇਹਨੂੰ ਦੋ ਢਾਈ ਮਹੀਨੇ ਹੋ ਗਏ ਆ।
ਅੱਛਾ, ਕੋਈ ਮਤਲਬ ਧਿਆਨ ਵੀ ਨਹੀਂ ਦਿੰਦਾ। ਜੀ ਜੀ। ਸੋ ਤੁਸੀਂ ਦੇਖੋ, ਇਹ ਇਹ ਹੈਗਾ, ਕਿੱਟ ਹੈਗੀ ਹੈ ਜਿਹੜੀ ਇਹਨਾਂ ਨੇ ਰੱਖੀ ਹੋਈ ਹੈ। ਇਹਦੇ ਵਿੱਚ ਇਹ ਜਿਹੜੇ ਟੀਕੇ ਹੈਗੇ ਨੇ ਉਸ ਤਰ੍ਹਾਂ ਦੇ, ਇਹ ਸਾਰੀ ਦਵਾਈ ਫਿਰ ਉਸ ਤਰ੍ਹਾਂ ਧਰੀ ਧਰਾਈ ਰਹਿ ਗਈ। ਇਹ ਕੂੜਾ ਹੋ ਗਿਆ ਹੁਣ ਬੈਗ ਤੁਹਾਡਾ ਟੀਕਿਆਂ ਵਾਲਾ।
ਹੂੰ, ਕੂੜਾ ਹੋ ਗਿਆ।
ਜੀ ਜੀ ਜੀ। ਸੋ ਸਾਡੇ ਨਾਲ ਉਡੀਕ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅੱਛਾ ਗੁਰਮੇਕ ਜੀ, ਪਹਿਲਾਂ ਇਹ ਵੀ ਸਾਨੂੰ ਸਾਨੂੰ ਸਮਝਾਓ ਕਿ ਜਿੱਥੇ ਕਿਤੇ ਤੁਹਾਨੂੰ ਪਹਿਲਾਂ ਡਾਕਟਰ ਬੁਲਾਉਣਾ ਪੈਂਦਾ ਸੀ, ਉਡੀਕ ਕਰਨੀ ਪੈਂਦੀ ਸੀ, ਮੰਨ ਲਓ ਸਾਡੇ ਡਾਕਟਰ ਸਾਹਿਬਾਨ ਵੀ ਬੜੇ ਚੰਗੇ ਹੈਗੇ ਨੇ, ਬੜੀ ਫਿਕਰ ਕਰਦੇ ਨੇ ਜਿਹੜੇ ਵੈਟਰਨਰੀ ਭਾਈਚਾਰਾ ਸਾਡਾ ਹੈ, ਪਰ ਕਈ ਵਾਰ ਹੁੰਦਾ ਕਿ ਆਉਂਦੇ ਆਉਂਦੇ ਨੂੰ ਟਾਈਮ ਲੱਗ ਜਾਂਦਾ, ਇੱਕ ਦਿਨ ਲੱਗ ਜਾਂਦਾ, ਦੋ ਦਿਨ ਲੱਗ ਜਾਂਦੇ ਨੇ ਕਈ ਵਾਰ ਆਉਂਦਿਆਂ ਨੂੰ, ਤੇ ਉਹ ਤਾਂ ਹਾਲਾਤ ਫਿਰ ਹੋਰ ਜ਼ਿਆਦਾ ਵਿਗੜ ਜਾਂਦੇ ਹੋਣਗੇ।
ਉਹ ਤਾਂ ਫਿਰ ਵਿਗੜਦੇ ਵਿਗੜਦੇ ਜੀ, ਕਿਉਂਕਿ ਜਿਹੜੀ ਮਸਟੈਟਸ ਇਹ ਤਾਂ ਮੰਨ ਲਓ ਇੱਕ ਘੰਟੇ ਘੰਟੇ ਪਿੱਛੋਂ ਬਹੁਤ ਜ਼ਿਆਦਾ ਅੱਗੇ ਵੱਧ ਜਾਂਦੀ ਹੈ, ਬਹੁਤ ਜ਼ਿਆਦਾ ਵੱਧਦੀ ਆ, ਤੇ ਇਹਨੂੰ ਕੰਟਰੋਲ ਕਰਨਾ ਫਿਰ ਛੇਤੀ ਛੇਤੀ ਕਰਨਾ ਪੈਂਦਾ ਕੰਟਰੋਲ।
ਹੂੰ ਜੀ ਜੀ ਜੀ, ਠੀਕ ਹੈ। ਤੇ ਫਿਰ ਗੁਰਵੰਸ਼ ਡਾਕਟਰ ਦਾ ਕੰਮ ਕਰਦਾ?
ਕਰਦਾ ਹੀ ਪੂਰਾ ਕਰਦਾ।
ਅੱਛਾ ਗੁਰਵੰਸ਼, ਤੁਸੀਂ ਇਹ ਸਾਨੂੰ ਜਿਹੜੇ ਇਸ ਵੇਲੇ ਤੁਹਾਡੇ ਯੰਗਸਟਰ ਸਾਡੇ ਹੈਗੇ ਨੇ, ਸਾਡੇ ਬੱਚੇ ਹੈਗੇ ਨੇ, ਕਿਉਂਕਿ ਸਾਡਾ ਸਾਰਾ ਪਰਿਵਾਰ ਹੀ ਉਸ ਚੀਜ਼ 'ਚ ਲੱਗਿਆ ਹੁੰਦਾ, ਕੀ ਕਹੋਗੇ ਉਹਨਾਂ ਨੂੰ, ਕਿੰਨੀ ਕੁ ਔਖੀ ਹੈ ਦਵਾਈ ਦੇਣੀ? ਤੁਸੀਂ ਡਾਕਟਰ ਫੇਲ ਕਰ ਦਿੰਦੇ ਹੋ।
ਕੋਈ ਔਖੀ ਨਹੀਂ, ਮਿਹਨਤ ਕਰਨੀ ਚਾਹੀਦੀ ਬਸ।
ਕੋਈ ਔਖੀ ਨਹੀਂ ਹੈ। ਨਾਲ ਪੜ੍ਹਦੇ ਵੀ ਹੋ?
ਹਾਂਜੀ, ਏਟਥ।
ਕਿਹੜੀ ਕਲਾਸ 'ਚ? Eighth class. ਸੋ ਦੇਖੋ ਤੁਸੀਂ ਅੱਠਵੀਂ 'ਚ ਪੜ੍ਹਦਾ ਸੀ, ਡਾਕਟਰ ਦਿਖਾਇਆ ਤੁਹਾਨੂੰ ਕਿ ਕਿਵੇਂ ਆਪਣਾ ਪੰਜਾਹ ਸੱਠ ਗਾਵਾਂ ਦਾ ਜਿਹੜਾ ਫਾਰਮ ਹੈਗਾ ਗੁਰਵੰਸ਼ ਸਾਂਭਦਾ। ਅੱਛਾ, ਸਾਡੇ ਨਾਲ ਉਡੀਕ ਜੀ ਵੀ ਨੇ ਹਮੇਸ਼ਾ ਦੀ ਤਰ੍ਹਾਂ। ਉਡੀਕ ਜੀ, ਪਰਿਵਾਰ ਦੀ ਕਹਾਣੀ ਕੀ ਹੈ? ਤੁਸੀਂ ਤਾਂ ਬੜੇ ਪੁਰਾਣੇ ਜੁੜੇ ਹੋਏ ਹੋ ਇਹਨਾਂ ਨਾਲ।
ਜੀ ਜੀ, ਪਰਿਵਾਰ ਦੀ ਕਹਾਣੀ ਇਹਨਾਂ ਨੇ ਤੁਹਾਨੂੰ ਆਪ ਹੀ ਦੱਸ ਹੀ ਚੁੱਕੀ।
ਹੂੰ
ਆਹ ਟੀਕਿਆਂ ਦਾ ਢਿੱਗ ਹੈਗਾ ਜਿਹਦੇ ਤੋਂ ਹਾਰੇ ਹੰਬੇ ਪਏ ਸੀ ਪੂਰੇ ਇਹ, ਤੇ ਬਾਅਦ ਵਿੱਚ ਇਹਨਾਂ ਨਾਲ ਮੁਲਾਕਾਤ ਹੋਈ ਆ ਔਰ ਇਹਨਾਂ ਨੂੰ ਯਕੀਨ ਦਿਵਾਇਆ ਸੀ, ਵਾਅਦਾ ਕੀਤਾ ਸੀ ਇਹਨਾਂ ਨਾਲ ਕਿ ਇਹਦਾ ਟੀਕਿਆਂ ਤੋਂ ਤੁਹਾਡਾ ਖਹਿੜਾ ਛੁਡਵਾ ਦਿਆਂਗੇ, ਔਰ ਅੱਜ ਦੀ ਡੇਟ ਦੇ ਵਿੱਚ ਇਹ ਸੰਤੁਸ਼ਟ ਨੇ ਪੂਰੇ।
ਹੂੰ ਠੀਕ ਹੈ। ਹੂੰ ਜੀ ਜੀ ਜੀ। ਅੱਛਾ, ਕੀ ਬਾਤ। ਅੱਛਾ, ਜ਼ਿਆਦਾ ਪ੍ਰੋਬਲਮ ਕਿਹਨੂੰ ਹੋਈ ਸੀ? ਜ਼ਿਆਦਾ ਪ੍ਰੋਬਲਮ ਇੱਥੇ ਜਿਹੜੀ ਮਸਟੈਟਸ ਦੀ ਸੀ ਜਾਂ ਹੋਰ ਵੀ ਕੋਈ ਪ੍ਰੋਬਲਮ ਸੀ?
ਮੁਸਟੈਟਸ ਹਰ ਫਾਰਮਰ ਤੇ ਹੈਗੀ ਔਰ ਇੱਥੇ ਵੀ ਸੀਗੀ ਜ਼ਿਆਦਾ ਇਹਨਾਂ, ਮਤਲਬ ਮੁਸਟੈਟਸ ਤੋਂ ਬਹੁਤ ਜ਼ਿਆਦਾ ਦੁਖੀ ਸੀ।
ਬਹੁਤ ਜ਼ਿਆਦਾ ਦੁੱਖ।
ਟੀਕੇ ਟੂਕੇ ਲਵਾ ਕੇ ਹੰਭ ਗਏ ਸੀਗੇ, ਦੁੱਧ ਵੀ ਘਟ ਜਾਂਦਾ ਸੀਗਾ, ਜਿਹਦਾ ਕਾਰਨ ਲੋਸ ਹੀ ਹੁੰਦਾ ਜੀ।
ਠੀਕ ਹੈ। ਹੂੰ ਲਾਸ ਹੀ ਹੁੰਦਾ ਸੀ।
ਬਿਲਕੁਲ।
ਜੀ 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 ਜੀ। ਅੱਛਾ ਗੁਰਮੇਕ ਜੀ, ਸਾਨੂੰ ਇਹ ਸਮਝਾਓ ਥੋੜਾ ਜਿਹਾ ਕਿ ਜਦੋਂ ਮਸਟੈਟਸ ਐਂਟਰ ਕਰ ਜਾਂਦੀ ਹੈ ਜਾਂ ਮਸਟੈਟਸ ਸਾਡੇ ਕੋਲ ਆ ਜਾਂਦੀ ਹੈ, ਹੁਣ ਤਾਂ ਨਹੀਂ ਘਬਰਾਉਂਦੇ?
ਨਹੀਂ, ਹੁਣ ਨਹੀਂ ਘਬਰਾਉਂਦੇ ਅਸੀਂ, ਨਾ ਹੁਣ ਨਹੀਂ ਘਬਰਾਉਂਦੇ, ਕਿਉਂਕਿ ਸਾਨੂੰ ਪਹਿਲੇ ਦਿਨ ਜਦੋਂ ਪਤਾ ਲੱਗ ਜਾਂਦਾ ਇਹਦਾ ਤਾਂ ਅਸੀਂ ਉਦੋਂ ਦਵਾਈ ਨਾਲ ਦੀ ਨਾਲ ਚਾਲੂ ਕਰ ਦਿੰਦੇ ਹਾਂ।
ਜਮੇ ਨਹੀਂ ਘਬਰਾਉਂਦੇ? ਹੂੰ ਕਿੰਨੇ ਟਾਈਮ 'ਚ ਰਿਜ਼ਲਟ ਆ ਜਾਂਦਾ?
ਇਹ ਰਿਜ਼ਲਟ ਜਿਵੇਂ ਸੁਬਾਹ ਆਪਾਂ ਦਵਾਈ ਲਾ ਦੇ ਦਿੰਦੇ ਹਾਂ ਤੇ ਸ਼ਾਮ ਤੱਕ ਉਹਦਾ ਬਾਰਾਂ ਘੰਟੇ ਵਿੱਚ ਫਰਕ ਪੂਰਾ ਫਰਕ ਪੈ ਜਾਂਦਾ ਵਾ।
ਹੂੰ
ਹਾਂਜੀ ਹਾਂਜੀ।
ਓਕੇ, ਮਤਲਬ ਬਾਰਾਂ ਕੁ ਘੰਟੇ ਲੱਗਦੇ ਨੇ।
ਮੰਨ ਲਓ ਜਿਵੇਂ ਸਬ ਕਲੀਨਿਕ ਦਾ ਸਾਡੀ ਚੱਲਦੀ ਸੀ ਨਾ, ਉਹ ਅਸੀਂ ਇਹ ਸਾਰੀ ਦਵਾਈ ਨਾਲ ਸਾਰੀ ਖਤਮ ਕਰ ਦਿੱਤੀ ਆ।
ਹਾਂਜੀ, ਓਕੇ। ਕੋਈ ਤੁਸੀਂ ਦੱਸਦੇ ਵੀ ਸੀ ਵੀ ਇੱਕ ਬੜੀ ਜਿਹੜੀ ਗਾਂ ਹੈਗੀ ਹੈ ਆਪਣੇ ਕੋਲ, ਗਊ ਹੈਗੀ ਹੈ, ਜਿਹਨੂੰ ਮਤਲਬ ਪ੍ਰੋਬਲਮ ਸੌਰਟ ਆਊਟ ਹੋ ਹੀ ਨਹੀਂ ਰਹੀ ਸੀ, ਸਾਰਿਆਂ ਨੇ ਜ਼ੋਰ ਲਾ ਲਿਆ, ਸਾਰਿਆਂ ਨੇ ਅੱਕ ਗਏ, ਥੱਕ ਗਏ। ਇਹ ਸਤਾਰਾਂ ਨੰਬਰ।
ਇਹ ਸਤਾਰਾਂ ਨੰਬਰ ਗਾਂ ਤੇ ਅਸੀਂ ਪੂਰਾ ਜ਼ੋਰ ਲਾ ਲਿਆ ਆਪਦਾ, ਮੰਨ ਲਓ ਪੂਰਾ ਟ੍ਰੀਟਮੈਂਟ ਕਰ ਲਿਆ, ਪੂਰਾ ਵੈਟਰਨਰੀ ਚੰਗੇ ਚੰਗੇ ਡਾਕਟਰ ਦੀ ਸਲਾਹ ਲੈ ਕੇ ਦਵਾਈ ਦੇ ਦਿੱਤੀ, ਪਰ ਇਹਨੂੰ ਕੋਈ ਫਰਕ ਨਹੀਂ ਪੈਂਦਾ।
ਅੱਛਾ ਜੀ, ਅੱਛਾ,
ਤੇ ਸਿਰਫ ਇਹ ਤੁਹਾਡੀ ਇਹ ਦਵਾਈ ਦੇ ਨਾਲ ਹੀ ਅਸੀਂ ਇਹਨੂੰ।
ਉਹਨੇ ਪਾਣੀ ਜੇ ਪਾਣੀ। ਅੱਛਾ, ਪਹਿਲਾਂ ਇੱਕ ਗੱਲ ਹੋਰ ਦੱਸੋ, ਤੁਸੀਂ ਉਹ ਕਹਿ ਰਹੇ ਹੋ ਵੀ ਜਿਹੜੇ ਨੁਸਖੇ ਫਾਰਮੂਲੇ ਨੇ ਜਦੋਂ ਤੁਹਾਨੂੰ ਲਿਆ ਕੇ ਦਿੱਤੀ ਹੋਊ ਉਡੀਕ ਜੀ ਨੇ ਜਾਂ ਕਰਨ ਜੀ ਹੋਰਾਂ ਨੇ ਤੁਹਾਨੂੰ ਫੜਾਈ ਹੋਊ, ਤੁਹਾਨੂੰ ਲੱਗਿਆ ਸੀ ਵੀ ਯਾਰ ਇਹ ਕੀ ਕਰੂ, ਅਸੀਂ ਤਾਂ ਟੀਕੇ ਲਾ ਲਾ ਹੰਬੇ ਪਏ ਆ, ਪਾਣੀ ਜਿਹਾ ਕੀ ਕਰੂ?
ਪਹਿਲਾਂ ਪਹਿਲਾਂ ਵਿਸ਼ਵਾਸ ਨਹੀਂ ਸਾਨੂੰ ਹੈਗਾ ਇਸ ਚੀਜ਼ ਦਾ। ਅਸੀਂ ਕਿਹਾ ਵੀ ਇੰਨੇ ਮਹਿੰਗੇ ਮਹਿੰਗੇ ਐਂਟੀਬਾਇਓਟਿਕ ਦਿੰਦੇ ਆਪਾਂ, ਉਹਦੇ ਨਾਲ ਫਰਕ ਨਹੀਂ ਪੈਂਦਾ ਤੇ ਇਹਦੇ ਨਾਲ ਆਪਾਂ ਨੂੰ ਕੀ ਫਰਕ ਪੈਣਾ।
ਅੱਛਾ, ਹੂੰ ਹੂੰ, ਠੀਕ ਹੈ।
ਪਰ ਜਦੋਂ ਅਸੀਂ ਪ੍ਰੋਪਰ ਮੰਨ ਲਓ ਇੱਕ ਪੂਰੀ ਚਲਾ ਦਿੱਤੀ, ਜਿਸ ਤਰ੍ਹਾਂ ਸਾਨੂੰ ਸਮਝਾਇਆ ਗਿਆ,
ਕਿੰਨੇ ਕੁ ਹਾਲਾਤ ਖਰਾਬ ਸੀ, ਵੇਚਣ ਨੂੰ ਫਿਰਦੇ ਸੀ?
ਇਹਦੇ ਬਹੁਤ ਜ਼ਿਆਦਾ ਸੀਗੇ ਜੀ। ਹਾਂਜੀ ਹਾਂਜੀ, ਵਿੱਚ ਉਹਨੂੰ ਵੀ ਫਿਰਦੇ ਸੀ, ਇਹਨੂੰ ਲੈਣਾ ਵੀ ਕਿੰਨੇ ਸੀ ਜੀ, ਜਿਹੜੇ ਹਿਸਾਬ ਨਾਲ ਦੀ ਇਹਦੇ ਤਿੱਲੜ ਹੋਈ ਹੈ ਜੀ।
ਅੱਛਾ, ਤਿੱਲੜ ਹੋਈ ਹੋਈ ਹੈ। ਠੀਕ ਹੈ।
ਤੇ ਬਾਕੀ ਹੁਣ ਇਹ ਬਿਲਕੁਲ ਸਹੀ ਹੈ ਗਾਂ।
ਹੁਣ ਕਿੰਨੇ ਲੀਟਰ ਦੁੱਧ ਦਿੰਦੀ?
ਹੁਣ ਹੁਣ ਇਸ ਟਾਈਮ ਇਹ ਥੱਲੇ ਗੱਭਣ ਵਾ ਤੇ ਪੱਚੀ ਛੱਬੀ ਲੀਟਰ ਦੁੱਧ ਅਜੇ ਵੀ ਚੱਲਣ ਦਿਆ ਥੱਲੇ ਦੇ, ਤੇ ਚਾਲੀ ਪੰਤਾਲੀ ਲੀਟਰ ਤੇ ਇਹਨੂੰ ਮੰਨ ਲਓ ਮਸਟੈਟਸ ਆਈ, ਉਸ ਤੋਂ ਜਿਹੜਾ ਇੰਨਾ ਪੰਦਰਾਂ ਲੀਟਰ ਦੁੱਧ ਦਾ ਸਾਨੂੰ ਲਾਸ ਵੱਜਾ ਥੱਲੇ।
ਅੱਛਾ, ਕੀ ਬਾਤ ਹੈ, ਕੀ। ਕਿੰਨੇ ਟਾਈਮ ਪਸ਼ੂ ਬਿਮਾਰ ਰਿਹਾ?
ਇਹ ਘੱਟੋ ਘੱਟ ਦੋ ਤੋਂ ਢਾਈ ਮਹੀਨੇ ਬਿਮਾਰ ਰਹੀ ਆ। ਮੰਨ ਲਓ ਜਿਹੜੀ ਮਸਟੈਟਸ ਦੀ ਕਵਰ ਨਹੀਂ ਹੁੰਦੀ, ਜਿਹੜੀ ਸਭ ਕਲੀਨਿਕ ਪੱਕ ਗਈ ਸੀ ਪੂਰੀ।
ਅੱਛਾ, ਮਤਲਬ ਫੇਰ ਤਾਂ ਮਸਟੈਟਸ ਪੱਕ ਗਈ ਸੀ।
ਬਾਕੀ ਇਸ ਤੁਹਾਡੀ ਇਸ ਦਵਾਈ ਨੇ ਮੰਨ ਲਓ ਇਹਨੂੰ ਕਲੀਅਰ ਕੀਤਾ।
ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ, ਤੁਹਾਡੇ ਵਾਂਗੂ ਪਰੇਸ਼ਾਨ ਨੇ?
ਮੰਨ ਲਓ ਅਸੀਂ ਕਹਿੰਦੇ ਵੀ ਇਹ ਇਹ ਜਿਹੜੀ ਐਂਟੀਬਾਇਓਟਿਕ ਨਾਲੋਂ ਜਿਹੜਾ ਆਪਾਂ ਜ਼ਿਆਦਾ ਇੰਨਾ ਵਰਤਦੇ ਹਾਂ, ਉਹਦੇ ਤੇ ਡੰਗਰ ਤੇ ਬਹੁਤ ਅਸਰ ਹੁੰਦਾ ਵਾ, ਤੇ ਚਲੇ ਜਾਂਦਾ ਵਾ, ਦੁੱਧ ਵੀ ਘਟਦਾ ਵਾ।
ਹਾਂਜੀ, ਉਹ ਸਟ੍ਰੈਸ 'ਚ ਚਲਾ ਜਾਂਦਾ।
ਫਿਰ ਜੇ ਅੱਗੇ ਆਪਾਂ ਨੈਸਲੇ ਨੂੰ ਦੁੱਧ ਪਾ ਰਹੇ ਹਾਂ, ਉਹ ਦੁੱਧ ਨਹੀਂ ਚੱਲ ਲੈਂਦਾ ਅੱਗੋਂ।
ਠੀਕ ਹੈ,
ਵੀ ਮੰਨ ਲਓ ਇਹ ਕੁੱਲ ਮਿਲਾ ਕੇ ਸਾਰੇ ਬੰਨੇ ਲਾਸ ਹੀ ਲਾਸ ਆ ਆਪਣਾ।
ਹੂੰ,
ਇਸ ਇਹਦੇ ਨਾਲ ਜੁੜੋ ਤੇ ਆਪਣਾ ਮੰਨ ਲਓ ਖਰਚਾ ਵੀ ਘੱਟ ਜਾਂਦਾ ਵਾ।
ਠੀਕ ਹੈ।
ਤੇ ਆਪਣਾ
ਖਰਚਾ ਤਾਂ ਫਿਰ ਤਾਂ ਇਹ ਗੱਲ ਹੋਈ ਨਾ, ਜਿਹੜਾ ਟੀਕੇ ਟੀਕੇ ਲਾਇਆ ਅਸੀਂ, ਟੀਕਾ ਲਾ ਕੇ ਦੁੱਧ ਘਟ ਗਿਆ, ਇੱਕ ਤਾਂ ਟੀਕੇ ਦਾ ਪੈਸੇ ਦਿੱਤੇ, ਇੱਕ ਦੁੱਧ ਘਟ ਗਿਆ।
ਹਾਂਜੀ ਹਾਂਜੀ, ਦੁੱਧ ਘੱਟ ਗਿਆ, ਦੁੱਧ ਘੱਟ ਗਿਆ ਅੱਗੇ ਆਪਾਂ ਨੂੰ।
ਇਹਦੇ ਨਾਲ ਜੇ ਸਾਨੂੰ ਪ੍ਰੋਬਲਮ ਆਉਂਦੀ ਵੀ ਹੈ, ਅਸੀਂ ਦਵਾਈ ਜਿਹੜਾ ਨੁਸਖਾ ਫਾਰਮੂਲਾ ਦਿੱਤਾ, ਉਸ ਤੋਂ ਬਾਅਦ ਦੁੱਧ ਨਹੀਂ ਘਟਿਆ, ਫਿਰ ਤਾਂ ਫ੍ਰੀ ਵਾਂਗੂ ਹੀ ਰਹਿ ਗਈ।
ਹਾਂਜੀ ਹਾਂਜੀ, ਫ੍ਰੀ ਵਾਂਗੂ ਰਹਿ ਗਈ ਜੀ। ਇਹਦਾ ਖਰਚਾ ਵੀ ਬਹੁਤ ਘੱਟ ਆ ਜੀ। ਮੰਨ ਲਓ ਜਦੋਂ ਉਹਦਾ ਮਸਟੈਟਸ ਆਉਂਦੀ ਇੱਕ ਪਸ਼ੂ ਨੂੰ, ਜਦੋਂ ਆਪਣੀ ਆਉਂਦੀ ਹੈ ਘੱਲੋ ਘੱਟੋ ਘੱਟ ਇੱਕ ਡੋਜ਼ ਹਜ਼ਾਰ ਬਾਰਾਂ ਸੌ ਰੁਪਏ ਦੀ ਲੱਗ ਜਾਂਦੀ ਪਹਿਲੀ, ਤੇ ਜਾਂ ਤਿੰਨ ਦਿਨ ਟ੍ਰੀਟਮੈਂਟ ਕਰਨਾ ਪੈਂਦਾ ਜਾਂ ਪੰਜ ਦਿਨ ਕਰਨਾ ਪੈਂਦਾ, ਤੇ ਤੁਸੀਂ ਲਾ ਲਓ ਹਿਸਾਬ ਕਿੰਨਾ ਖਰਚਾ ਹੋ ਜਾਂਦਾ।
ਓਕੇ, ਹਾਂ ਹਾਂ, ਜਿਹੜੀ ਹੂੰ ਠੀਕ
ਤੇ ਆਪਾਂ ਜੀ ਸੱਤ ਅੱਠ ਸੌ ਹਜ਼ਾਰ ਵਿੱਚ ਪੂਰਾ ਡੰਗਰ ਆਪਦਾ ਵਧੀਆ ਬਣਾ ਲਈਦਾ, ਸੈੱਟ ਕਰ ਲਈਦਾ ਵਧੀਆ, ਦੁੱਧ ਨਹੀਂ ਘਟਣ ਦਿੰਦਾ।
ਵਧੀਆ ਬਣਾ ਲਈਦਾ ਔਰ ਦੁੱਧ ਵੀ ਨਹੀਂ ਘਟਣ ਦਿੰਦਾ ਬੇਟ,
ਤੇ ਜਿਵੇਂ ਨੈਸਲੇ ਨੂੰ ਆਪਾਂ ਦੁੱਧ ਜਿਵੇਂ ਸਾਡਾ ਜਾਂਦਾ ਜੀ, ਐਂਟੀਬਾਇਓਟਿਕ ਵੀ ਨਹੀਂ ਆਉਂਦਾ ਸਾਡਾ, ਉਧਰੋਂ ਸਾਨੂੰ ਲੋਸ ਨਹੀਂ ਪੈਂਦਾ।
ਫਿਰ ਐਂਟੀਬਾਇਓਟਿਕ ਵੀ ਨਹੀਂ ਆਉਂਦਾ। ਓਕੇ।
ਹਾਂਜੀ।
ਅੱਛਾ ਗੁਰਵੰਸ਼, ਕੀ ਕਹੋਗੇ ਜਿਹੜੇ ਇਸ ਵੇਲੇ ਤੁਸੀਂ ਤਾਂ ਚਲੋ ਪ੍ਰੋਬਲਮ ਲੱਭ ਲੈਂਦੇ ਹੋ, ਹੁਣ ਡਾਕਟਰ ਦੀ ਜ਼ਰੂਰਤ ਹੈ ਨਹੀਂ ਤੁਹਾਡੇ ਫਾਰਮ ਨੂੰ, ਤੇ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਪਰਿਵਾਰ, ਤੁਹਾਡੇ ਤਾਏ ਜੀ ਵਾਂਗੂ ਪਰੇਸ਼ਾਨ ਹੈਗੇ ਨੇ, ਬਾਪੂ ਜੀ ਵਾਂਗੂ ਪਰੇਸ਼ਾਨ ਹੈਗੇ ਨੇ ਵੀ ਯਾਰ ਹੁਣ ਤੇ ਮਸਟੈਟਸ ਨੇ ਇੰਨੀ ਪਰੇਸ਼ਾਨੀ ਲਿਆਤੀ ਹੈ ਕਿ ਬਈ ਦੋ ਚਾਰ ਦਿਨ ਅਸੀਂ ਹੋਰ ਦੇਖਾਂਗੇ, ਅਸੀਂ ਇਹ ਫਾਰਮ ਨੂੰ, ਮਤਲਬ ਅਸੀਂ ਤਾਂ ਪੰਜਾਬੀ 'ਚ ਕਹਿੰਦੇ ਫਾਹਾ ਵੱਢਣਾ ਇਹਦਾ, ਹਨਾ, ਤੇ ਉਹ ਤੁਹਾਡੀ ਵੀਡੀਓ ਅਚਾਨਕ ਹੁਣ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਬੀ ਐਸ ਕੇ ਕੰਪਨੀ ਨਾਲ ਜੁੜੋ ਅਤੇ ਮਸਟੈਟਸ ਤੋਂ ਰਾਹਤ ਪਾਓ।
ਕੀ ਬਾਤ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਾਰੇ ਪਰਿਵਾਰ ਦਾ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ, ਤਜਰਬੇ ਨੇ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ ਕਿ ਕਿਸ ਤਰੀਕੇ ਨਾਲ ਡਾਕਟਰ ਬੀਐਸਕੇ ਦੇ ਨੁਸਖਿਆਂ ਨੇ, ਫਾਰਮੂਲਿਆਂ ਨੇ ਜਿਹੜਾ ਇਸ ਪਰਿਵਾਰ ਦੀ ਜ਼ਿੰਦਗੀ ਹੈਗੀ ਉਹ ਬਿਲਕੁਲ ਬਦਲ ਕੇ ਰੱਖ ਦਿੱਤੀ ਹੈ। ਔਰ ਨਾਲੋਂ ਨਾਲ ਇਹ ਪਰਿਵਾਰ ਨੇ ਜਿਹੜੀਆਂ ਅ, ਟੀਕੇ ਚੱਕੀ ਫਿਰ ਜਾਂਦਾ ਸੀ ਇਹਨਾਂ ਗਈਆਂ ਦੇ ਮਗਰ, ਖਰਚਾ ਕਰਦਾ ਸੀ, ਮਾਨਸਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ, ਕੁਝ ਇੰਨੀ ਮਿਹਨਤ ਕਰਨ ਤੋਂ ਬਾਅਦ ਪੱਲੇ ਨਹੀਂ ਸੀ ਪੈਂਦਾ, ਤਾਂ ਡਾਕਟਰ ਬੀਐਸਕੇ ਦੇ ਨੁਸਖਿਆਂ ਨੇ, ਫਾਰਮੂਲੇ ਨੇ ਉਹਦੀ ਜ਼ਿੰਦਗੀ ਹੈਗੀ ਹੈ ਜਿਹੜੀ ਉਹ ਬਿਲਕੁਲ ਬਦਲ ਕੇ ਰੱਖ ਦਿੱਤੀ ਹੈ। ਹੁਣ ਪਰਿਵਾਰ ਵੀ ਸੁਖਾਲਾ ਹੈ, ਇਹਨਾਂ ਦੇ ਜਿਹੜੇ ਦੁਧਾਰੂ ਪਸ਼ੂ ਹੈਗੇ ਨੇ, ਗਈਆਂ ਹੈਗੀਆਂ ਨੇ, ਉਹ ਵੀ ਸੁਖਾਲੀਆਂ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਪਸ਼ੂ ਦੀ ਕੋਈ ਸਿਹਤ ਬਾਬਤ ਕੋਈ ਗੱਲਬਾਤ ਕਰਨੀ ਹੈ ਤਾਂ ਉਹਦੇ ਤੇ ਤੁਸੀਂ ਕਰ ਸਕਦੇ ਹੋ। ਡਾਕਟਰ ਉਪਕਾਰ ਕਾਂਸਲ ਹੋਰਾਂ ਦੀ ਟੀਮ ਨਾਲ ਗੱਲਬਾਤ ਕਰਕੇ ਤੁਸੀਂ ਡਾਇਰੈਕਟਲੀ ਡਾਕਟਰ ਉਪਕਾਰ ਕਾਂਸਲ ਜੀ ਹੋਰਾਂ ਕੋਲੋਂ ਨੁਸਖਾ ਫਾਰਮੂਲਾ ਲੈ ਕੇ ਨਾਲ ਦੀ ਨਾਲ ਆਪਣੇ ਪਸ਼ੂ ਦਾ, ਆਪਣੇ ਪਸ਼ੂ ਦੀ ਬਿਮਾਰੀ ਦਾ ਜਿਹੜਾ ਹੱਲ ਹੈ ਉਹ ਸ਼ੁਰੂ ਕਰ ਸਕਦੇ ਹੋ। ਧੰਨਵਾਦ।